ਦੇ ਨਾਲ ਮਹਾਂਪੁਰਸ਼ਾਂ ਨੂੰ ਜਿਹੜੇ ਆ ਉਹ ਨਮਸਕਾਰ ਇਹ ਕਰਨੀ ਹੈ। ਕਿਸੇ ਨੇ ਵੀ ਧੱਕ ਧੱਕਾ ਨਹੀਂ ਕਰਨਾ ਹੈ। ਸੋ ਸਾਰੀਆਂ ਸੰਗਤਾਂ ਆਸ ਕਰਦੇ ਹਾਂ ਕਿ ਬੇਨਤੀ ਜਿਹੜੀ ਆ ਉਹ ਕਬੂਲ ਕਰਨ। ਅੱਜ ਦੇ ਇਸ ਸਮਾਗਮ ਦੇ ਵਿੱਚ ਹਾਜ਼ਰੀ ਲਾਉਣ ਲਈ ਸਵੇਰੇ ਬਸਪਾ ਪ੍ਰਧਾਨ ਪੰਜਾਬ ਸ਼੍ਰੀ ਅਵਤਾਰ ਕਰੀਮਪੁਰੀ ਜੀ, ਅਵਤਾਰ ਸਿੰਘ ਕਰੀਮਪੁਰੀ ਜੀ, ਉਹ ਵੀ ਸਵੇਰੇ ਇੱਥੇ ਆ ਕੇ ਆਪਣਾ ਜਿਹੜਾ ਆਸ਼ੀਰਵਾਦ ਉਹ ਦੇ ਕੇ ਗਏ ਨੇ। ਸੋ ਬਹੁਤ ਬਹੁਤ ਧੰਨਵਾਦ। ਹੁਣ
ਦੀਆਂ ਵਡਿਆਈਆਂ ਤੇਰੇ ਨਾਮ ਦੀਆਂ ਵਡਿਆਈਆਂ,
ਨਾਮ ਦੀਆਂ ਵਡਿਆਈਆਂ ਤੇਰੇ ਨਾਮ ਦੀਆਂ ਵਡਿਆਈਆਂ,
ਨਾਮ ਦੀਆਂ ਵਡਿਆਈਆਂ ਜੀ ਤੇਰੇ ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ ਜੀ ਤੇਰੇ ਨਾਮ ਦੀਆਂ ਵਡਿਆਈਆਂ,
ਨਾਮ ਦੀਆਂ ਵਡਿਆਈਆਂ ਤੇਰੇ ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ ਤੇਰੇ ਨਾਮ ਦੀਆਂ ਵਡਿਆਈਆਂ।
ਸਾਨੂੰ ਮੂਰਖਾਂ ਨੂੰ ਕੋਈ ਨਹੀਂ ਓ ਜਾਣਦਾ,
ਸਭ ਵਡਿਆਈਆਂ ਤੇਰੀਆਂ।
ਮੂਰਖਾਂ ਨੂੰ ਕੋਈ ਨਹੀਂ ਓ ਜਾਣਦਾ,
ਸਭ ਵਡਿਆਈਆਂ ਤੇਰੀਆਂ।
ਮੂਰਖਾਂ ਨੂੰ ਕੋਈ ਨਹੀਂ ਓ ਜਾਣਦਾ,
ਸਭ ਵਡਿਆਈਆਂ ਤੇਰੀਆਂ।
ਸਾਨੂੰ ਮੂਰਖਾਂ ਨੂੰ ਕੋਈ ਨਹੀਂ ਓ ਜਾਣਦਾ,
ਸਭ ਵਡਿਆਈਆਂ ਤੇਰੀਆਂ।
ਸਾਨੂੰ ਮੂਰਖਾਂ ਨੂੰ ਕੋਈ ਨਹੀਂ ਓ ਜਾਣਦਾ,
ਸਭ ਵਡਿਆਈਆਂ ਤੇਰੀਆਂ।
ਸਾਨੂੰ ਮੂਰਖਾਂ ਨੂੰ ਕੋਈ ਨਹੀਂ ਓ ਜਾਣਦਾ,
ਸਭ ਵਡਿਆਈਆਂ ਤੇਰੀਆਂ।
ਵਡਿਆਈ ਉਹ ਸੱਚੇ ਸਤਿਗੁਰ ਦੀ, ਸੰਤ ਸਵਾਮੀ ਸਰਵਣ ਦਾਸ ਮਹਾਰਾਜ ਦੀ। ਉਹਨਾਂ ਜਿਹੜੇ ਨਾ ਵਿਰਕਸ਼ ਲਾਏ ਹੋਏ ਨੇ, ਅੱਜ ਉਹਨਾਂ ਦੀ ਛਾਂ ਮਾਣ ਰਹੇ ਆਪਾਂ ਸਾਰੇ। ਸੰਤ ਸਵਾਮੀ ਪਿੱਪਲ ਦਾਸ ਮਹਾਰਾਜ ਜੀ।
ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਦਾ ਪ੍ਰਸਾਰ, ਉਹਨਾਂ ਦੇ ਅੰਮ੍ਰਿਤ ਬਾਣੀ ਦਾ ਗਿਆਨ, ਉਹਨਾਂ ਨੇ ਜੋ ਸਾਨੂੰ ਸਿੱਖਿਆ ਦਿੱਤੀ ਹੈ ਉਸ ਨੂੰ ਜਨ ਜਨ ਤੱਕ ਪਹੁੰਚਾਇਆ। ਤੇ ਅੱਜ ਸਤਿਗੁਰ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਕਿਰਪਾ ਕਰ ਰਹੇ ਨੇ। ਗੁਰੂ ਪਿਆਰਿਓ, ਸਤਿਗੁਰੂ ਰਵਿਦਾਸ ਮਹਾਰਾਜ ਜੀ ਬਚਨ ਕਰਦੇ ਨੇ ਅੰਮ੍ਰਿਤ ਬਾਣੀ 'ਚ, ਕਹਿੰਦੇ ਜਿਹੜੇ ਸੰਤ ਮਹਾਂਪੁਰਸ਼ ਆਪ ਜਪਦੇ ਆ ਪਰਮਾਤਮਾ ਦਾ ਨਾਮ ਤੇ ਸੰਗਤਾਂ ਨੂੰ ਨਾਮ ਜਪਾਉਂਦੇ ਹਨ, ਉਹਨਾਂ ਦੇ ਦਰਸ਼ਨ ਕਰੋ, ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ, ਉਹਨਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਕਰੋ ਤੇ ਇਹ ਸਾਡਾ ਜੀਵਨ ਸਫਲ ਹੋਵੇਗਾ। ਮਹਾਰਾਜ ਜੀ ਨੇ ਬਚਨ ਕੀਤੇ, ਧੂੜ ਸੰਤ ਕੇ ਚਰਨ ਕੀ ਸੋਈ ਸ੍ਰੇਸ਼ਟ ਹੈ ਗੰਗ, ਪਾਪਾਂ ਕੀ ਮਲ ਉਤਰੇ ਚੜੇ ਨਾਮ ਕਾ ਰੰਗ। ਕਹਿੰਦੇ ਸੰਤਾਂ ਦੇ ਚਰਨਾਂ ਦੀ ਪਾਵਨ ਧੂੜੀ ਜੋ ਤੀਰਥਾਂ ਤੋਂ ਵੀ ਪਵਿੱਤਰ ਹੈ। ਜਦੋਂ ਅਸੀਂ ਉਹਨਾਂ ਮਹਾਂਪੁਰਸ਼ਾਂ ਦੇ ਚਰਨਾਂ 'ਚ ਨਮਸਕਾਰ ਕਰਦੇ ਹਾਂ, ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਹਾਂ, ਤੇ ਸਤਿਗੁਰੂ ਮਹਾਰਾਜ ਜੀ ਬਚਨ ਕਰਦੇ ਨੇ, ਪਾਪਾਂ ਕੀ ਮਲ ਉਤਰੇ ਚੜੇ ਨਾਮ ਕਾ ਰੰਗ। ਉਹ ਕਿਹੜਾ ਰੰਗ? ਮੇਰੇ ਰਮਈਏ ਪੁਰਸ਼ਾਂ ਨੇ ਇਸ ਨਗਰੀ ਦੇ ਵਿੱਚ ਚਰਨ ਪਾਏ, ਆਪ ਵਿਦਿਆ ਕੋ ਪੜੇ ਪ੍ਰਾਪਤ ਕਰੇ ਸਦਾ ਗਿਆਨ। ਰਵਿਦਾਸ ਕਹੇ ਬਿਨ ਵਿਦਿਆ ਨਰਕੋ ਜਾਨ ਅਜਾਨ। ਕਿਉਂਕਿ ਵਿਦਿਆ ਤੋਂ ਬਿਨਾਂ ਇਹ ਸਾਡਾ ਜੀਵਨ ਅਧੂਰਾ ਹੈ। ਸਤਿਗੁਰਾਂ ਨੇ ਕਿਹਾ ਸਤ ਵਿਦਿਆ, ਇਹ ਸਾਨੂੰ ਗਿਆਨ, ਇਹ ਵਿਵੇਕ, ਇਹ ਸਾਨੂੰ ਗੁਰੂਆਂ ਦੀ ਸੰਗਤ ਵਿੱਚ ਆ ਕਰਕੇ ਹੀ ਹੈ। ਬੈ ਸੋਈ ਕਰੇ ਆਪਾ ਨਹੀਂ ਜਤਾਏ। ਅੱਜ ਬੈਠੇ ਨੇ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ, ਜਿੱਥੇ ਸਵਾਸ ਸਵਾਸ ਨਾਮ ਜਪਦੇ ਨੇ, ਸੰਗਤਾਂ ਨੂੰ ਜਪਾਉਂਦੇ ਨੇ, ਉੱਥੇ ਸਮਾਜ ਕਰਕੇ ਗੁਰੂ ਪਿਆਰਿਓ, ਅੱਜ ਆਪਾਂ ਦੇਖ ਰਹੇ ਹਾਂ ਮਹਾਰਾਜ ਜੀ ਦਾ ਪ੍ਰੇਮ ਸੰਗਤਾਂ ਦੇ ਨਾਲ ਤੇ ਸੰਗਤਾਂ ਦਾ ਪ੍ਰੇਮ ਮਹਾਰਾਜ ਜੀ ਦੇ ਨਾਲ।
ਸੱਚਖੰਡ ਬੱਲਾਂ ਦੇ ਧੰਨ ਧੰਨ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਜੀ ਵੱਲੋਂ ਅੱਜ ਬਹਿਰਾਮ ਦੀ ਧਰਤੀ ਨੂੰ ਨਿਹਾਲ ਕੀਤਾ ਗਿਆ। ਇਸ ਨਗਰ ਸਾਰੇ ਮੈਂ ਅੱਜ ਇਸ ਮੌਕੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਮੈਂ ਸਮਝਦਾ ਕਿ ਸੰਤ ਮਹਾਂਪੁਰਸ਼ ਜੋ ਸਾਨੂੰ ਉਪਦੇਸ਼ ਦਿੰਦੇ ਆ, ਸਾਨੂੰ ਇੱਕ ਦੂਜੇ ਨਾਲ ਪਿਆਰ ਕਰਨ ਦਾ ਉਪਦੇਸ਼ ਦਿੰਦੇ ਆ। ਮੈਂ ਸਮਝਦਾ ਇਹੀ ਇੱਕ ਸੱਚਾ ਸੁਨੇਹਾ ਜਿਹੜਾ ਰੱਬ ਦੇ ਨਾਲ ਜੁੜਨ ਦੇ ਨਾਲ ਨਾਲ ਅਸੀਂ ਆਪਸੀ ਭਾਈਚਾਰੇ 'ਚ ਵੀ ਰਹਿੰਦੇ ਹਾਂ। ਸੋ ਮੈਂ ਸਮਝਦਾ ਕਿ ਸੰਤ ਮਹਾਂਪੁਰਸ਼ ਸਾਡੇ ਤੇ ਬਹੁਤ ਵੱਡਾ ਉਪਕਾਰ ਕਰ ਰਹੇ ਆ। ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ ਜੀ। ਸੋ ਅੱਜ ਗੁਰੂ ਪਿਆਰੀ ਸਾਧ ਸੰਗਤ ਜੀ, ਬਹਿਰਾਮ ਦੀ ਧਰਤੀ ਦੇ ਉੱਤੇ ਉੱਨੀਵਾਂ ਮਹਾਨ ਸੰਤ ਸੰਮੇਲਨ ਸਤਿਗੁਰੂ ਰਵਿਦਾਸ ਮਹਾਰਾਜ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੀ ਛਤਰ ਛਾਇਆ ਹੇਠ ਡੇਰਾ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀ ਨਸ਼ੀਨ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਦੀ ਯੋਗ ਅਗਵਾਈ ਦੇ ਹੇਠ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਹੀ ਸ਼ਰਧਾ ਦੇ ਨਾਲ, ਬੜੀ ਉਤਸ਼ਾਹ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਇਲਾਕੇ ਭਰ ਦੇ ਵਿੱਚੋਂ ਦੂਰ ਦੁਰਾਡੇ ਤੋਂ ਸਾਰੀਆਂ ਸੰਗਤਾਂ ਨੇ ਆ ਕੇ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ ਤੇ ਕੀਰਤਨ ਅਨ- ਦਾ ਆਨੰਦ ਮਾਣਿਆ। ਸੋ ਸਾਰੀਆਂ ਸੰਗਤਾਂ ਨੂੰ ਇਸ ਸਾਲਾਨਾ ਉੱਨੀਵੇਂ ਮਹਾਨ ਸੰਤ ਸੰਮੇਲਨ ਦੀਆਂ ਬਹੁਤ ਬਹੁਤ ਵਧਾਈਆਂ। ਸਾਡੇ ਵੱਲੋਂ ਸਾਰੇ ਸੰਤ ਮਹਾਂਪੁਰਸ਼ਾਂ ਦਾ ਕੋਟਨ ਕੋਟਨ ਸ਼ੁਕਰਾਨਾ ਹੈ ਔਰ ਸਾਰੇ ਹੀ ਟਰਸਟ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਪ੍ਰਚਾਰ ਜਿਹੜਾ ਹੈ ਘਰ ਘਰ ਤੱਕ ਪਹੁੰਚਾ ਰਹੇ ਆ, ਜਨ ਜਨ ਤੱਕ ਪਹੁੰਚਾ ਰਹੇ ਆ। ਸਾਰੇ ਟਰਸਟਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ, ਕੋਟ ਮੁਬਾਰਕਾਂ। ਜੈ ਗੁਰਦੇਵ, ਧੰਨ।
ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਅੰਮ੍ਰਿਤ ਬਾਣੀ ਦੇ ਅੱਜ ਇੱਥੇ ਸਾਲਾਨਾ ਸਮਾਗਮ ਜਿਹੜਾ ਹੁੰਦਾ ਔਰ ਜਿਸ ਦੇ ਵਿੱਚ ਬੱਲਾਂ ਵਾਲੇ ਸੰਤ ਮਹਾਰਾਜ ਆਪਣਾ ਆ ਕੇ ਆਸ਼ੀਰਵਾਦ ਦਿੰਦੇ ਆ ਸੰਗਤਾਂ ਨੂੰ। ਬਹੁਤ ਖੁਸ਼ੀ ਗੱਲ ਗੱਲ ਹੈ ਕਿ ਪਿੰਡ ਬਹਿਰਾਮ ਵਿਖੇ ਸੰਗਤਾਂ ਨੇ ਅੱਜ ਜਿਹੜੇ ਆ ਉਹ ਸੰਤਾਂ ਦੇ ਵਿਚਾਰ ਸੁਣੇ, ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਣਗਾਨ ਹੋਇਆ ਔਰ ਮੈਂ ਸਮਝਦਾ ਕਿ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੀ ਬਾਣੀ ਦੇ ਅਨੁਸਾਰ ਸਾਨੂੰ ਪ੍ਰੇਮ ਪਿਆਰ ਨਾਲ ਰਹਿਣਾ ਚਾਹੀਦਾ ਔਰ ਪ੍ਰਮਾਤਮਾ ਦਾ ਨਾਮ ਜਪ ਕੇ ਆਪਣਾ ਜੀਵਨ ਸਫਲ ਕਰਨਾ ਚਾਹੀਦਾ, ਕਿਉਂਕਿ ਉਹਨਾਂ ਨੇ ਸਾਨੂੰ ਨਾਮ ਤੇਰੋ ਆਰਤੀ ਮਜਨ ਮੁਰਾਰੇ ਹਰ ਕੇ ਨਾਮ ਵਿੱਚ ਝੂਠੇ ਸਗਲ ਸਾਰੇ ਦਾ ਸੰਦੇਸ਼ ਦਿੱਤਾ। ਬਹੁਤ ਜਨਮ ਵਿਛੜੇ ਤੇ ਮਾਧਵੇ ਜਨਮ ਤੁਮਾਰੇ ਲੇਖੇ। ਇਹ ਜਿਹੜਾ ਜਨਮ ਸਾਨੂੰ ਮਿਲਿਆ ਪ੍ਰਮਾਤਮਾ ਦਾ ਨਾਮ ਜਪ ਕੇ ਉਹਦੇ ਲੇਖੇ ਵਿੱਚ ਲਾਉਣ ਲਈ ਮਿਲਿਆ, ਤੇ ਇਸ ਲਈ ਸੰਤ ਮਹਾਰਾਜ ਜਿਹੜੇ ਹਨ ਉਹ ਪ੍ਰਮਾਤਮਾ ਦੇ ਨਾਲ ਸੰਗਤਾਂ ਨੂੰ ਜੋੜਦੇ ਆ ਔਰ ਸੰਗਤਾਂ ਵਿੱਚ ਆ ਕੇ ਜਿੱਥੇ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਕੇ ਸੰਗਤ ਆਪਣੇ ਜਿਹੜੀ ਹੈ ਉਹਨਾਂ ਦੀ ਬਾਣੀ ਸੁਣ ਕੇ ਆਪਣਾ ਜੀਵਨ ਨੂੰ ਅੱਗੇ ਵਧਾਉਂਦੀ ਆ, ਉੱਥੇ ਸੰਗਤਾਂ ਦੇ ਵੀ ਜਿਹੜੇ ਆ ਦੁੱਖ ਦੂਰ ਹੋ ਜਾਂਦੇ ਆ ਸੰਗਤ ਵਿੱਚ ਬੈਠ ਕੇ ਔਰ ਪਰਮਾਤਮਾ ਦੇ ਪ੍ਰਵਚਨ ਸੁਣ ਕੇ। ਆਓ ਸਾਰੇ ਵਾਹਿਗੁਰੂ ਪਰਮਾਤਮਾ ਦਾ ਨਾਮ ਜਪ ਕੇ ਆਪਣਾ ਜਿਹੜਾ ਉਹ ਜੀਵਨ ਸਫਲ ਕਰੀਏ ਔਰ ਸੰਤਾਂ ਮਹਾਂਪੁਰਸ਼ਾਂ ਤੋਂ ਨਾਮ ਦੀਆਂ ਦਾਤਾਂ ਪ੍ਰਾਪਤ ਕਰਕੇ ਆਪਣਾ ਜਿਹੜਾ ਪਰਮਾਤਮਾ ਦਾ ਨਾਮ ਜਪੀਏ। ਮੈਂ ਸਾਰੀ ਸੰਗਤ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਔਰ ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਸ਼੍ਰੀ ਰਵਿਦਾਸ ਮਿਸ਼ਨ ਵੈੱਲਫੇਅਰ ਟ੍ਰਸਟ ਬਹਿਰਾਮ ਵੱਲੋਂ ਸਮੁੱਚੀ ਸੰਗਤ ਦੇ ਸਹਿਯੋਗ ਦੇ ਨਾਲ ਉੱਨੀਵਾਂ ਮਹਾਨ ਸੰਤ ਸੰਮੇਲਨ, ਮਹਾਨ ਸੰਤ ਸਾਡੇ ਕੌਮੀ ਸੰਤ ਨਿਰੰਜਨ ਦਾਸ ਜੀ ਦੀ ਸਰਪ੍ਰਸਤੀ ਹੇਠ ਜਿਹੜਾ ਵਿਸ਼ਾਲ ਸਮਾਗਮ ਕਰਾਇਆ ਗਿਆ। ਸਮੁੱਚੀਆਂ ਇਲਾਕੇ ਦੀਆਂ ਸੰਗਤਾਂ ਨੇ ਹਾਜ਼ਰੀ ਭਰ ਕੇ ਆਸ਼ੀਰਵਾਦ ਪ੍ਰਾਪਤ ਕੀਤੇ ਔਰ ਅੱਜ ਦੇ ਇਸ ਮੁਬਾਰਕ ਮੌਕੇ ਤੇ ਸਮੁੱਚੇ ਟਰਸਟ ਦੇ ਸਮੁੱਚੀ ਸੰਗਤ ਨੂੰ ਵਧਾਈ ਦਿੰਦੇ, ਮੁਬਾਰਕਬਾਦ ਦਿੰਦੇ ਹੋਏ ਆਓ ਆਪਾਂ ਗੁਰੂ ਰਵਿਦਾਸ ਮਹਾਰਾਜ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ ਉਹਨਾਂ ਦੀ ਬਾਣੀ ਨਾਲ ਜੁੜ ਕੇ ਉਹਨਾਂ ਦੀ ਬਾਣੀ ਨੂੰ ਜ਼ਿੰਦਗੀ ਦਾ ਅੰਗ ਬਣਾ ਕੇ ਚੱਲੀਏ ਔਰ ਤਾਂ ਜੋ ਆਪਣੇ ਜੀਵਨ ਨੂੰ ਸਫਲ ਬਣਾਇਆ ਜਾ ਸਕੇ। ਔਰ ਇਹ ਨਾਲ ਹੀ ਸਮੁੱਚੀ ਸੰਗਤ ਦਾ ਤੇ ਪ੍ਰਬੰਧਕਾਂ ਦਾ ਧੰਨਵਾਦ ਕਰਦਾ ਆ। ਇਹੀ ਸੰਕਲਪ ਲਈਏ, ਗੁਰੂ ਰਵਿਦਾਸ ਮਹਾਰਾਜ ਦੇ ਬੇਗਮਪੁਰਾ ਜਿਹੜਾ ਸੰਕਲਪ ਲਿਆ ਸੀ ਉਹਨੂੰ ਬਚਾ ਵਸਾਉਣ ਦੇ ਲਈ ਸਮਾਜ ਵਿੱਚ ਆਪਾਂ ਨੈਤਿਕ ਪੈਦਾ ਕਰ ਕੀਮਤਾਂ ਪੈਦਾ ਕਰਕੇ ਗੁਰਬਾਣੀ ਨਾਲ ਜੁੜ ਕੇ ਆਪਾਂ ਉਹਨਾਂ ਦਾ ਗੁਰੂ ਰਵਿਦਾਸ ਮਹਾਰਾਜ ਦੇ ਸੁਪਨਿਆਂ ਦਾ ਭਾਰਤ ਬਣਾਉਣ ਦਾ ਸੰਕਲਪ ਕਰੀਏ। ਸਮੁੱਚੀ ਸੰਗਤ ਦਾ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।